ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਏ ਦਾ ਆਤੰਕ ਜਿਹੜਾ ਹੈਗਾ patiala ਜ਼ਿਲ੍ਹੇ ਤੋਂ ਬਾਅਦ ਹੁਣ ਸੰਗਰੂਰ ਕੰਨੀ ਵਾਧਾ ਨਜ਼ਰ ਆ ਰਿਹਾ ਹੈ। ਜਿਵੇਂ ਹੁਣ ਤਾਜ਼ਾ ਤਸਵੀਰਾਂ ਜਿਹੜੀਆਂ ਹੈਗੀਆਂ ਹਾਲੇ ਤੱਕ ਨਹੀਂ ਜੰਗਲਾਤ ਵਿਭਾਗ ਦੇ ਬੰਦੇ ਜਿਹੜੇ ਉਹਨੂੰ ਟਰੇਸ ਕਰਨ ਵਾਸਤੇ ਲੱਗੇ ਉਹਨਾਂ ਨੂੰ ਨਹੀਂ ਮਿਲੀਆਂ ਹੈਗੀਆਂ ਹਾਲੇ ਤੱਕ, ਲੇਕਿਨ ਸੂਤਰਾਂ ਤੋਂ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਕੱਲ੍ਹ ਰਾਤ ਤੇਂਦੂਆ ਜਿਹੜਾ ਹੈਗਾ ਭਾਦਸੋਂ ਏਰੀਏ ਤੋਂ ਬੀੜ ਦੇ ਵਿੱਚੋਂ ਹੋ ਕੇ ਜਾਂ ਤਾਂ ਮਲੇਰਕੋਟਲੇ ਵਾਲੇ ਪਾਸੇ ਨੂੰ ਜਾਂ ਸੰਗਰੂਰ ਵਾਲੇ ਪਾਸੇ ਨੂੰ ਜਿਹੜਾ ਨਿਕਲਿਆ ਹੋ ਸਕਦਾ ਹੈ, ਐਸਾ ਜੰਗਲਾਤ ਵਿਭਾਗ ਦਾ ਕਹਿਣਾ ਹੈ। ਹੁਣ ਜੰਗਲਾਤ ਵਿਭਾਗ ਦੀ ਇੱਕ ਸਪੈਸ਼ਲ ਟੀਮ ਜਿਹੜੀ ਹੈਗੀ ਹੈ ਉਹ ਬੁਲਾਈ ਗਈ ਹੈ ਹਿਮਾਚਲ ਤੋਂ ਤੇ ਹੁਸ਼ਿਆਰਪੁਰ ਤੋਂ, ਜਿਹੜੇ ਡਰੋਨ ਦੇ ਨਾਲ ਤੇਂਦੂਏ ਦੀ ਜਿਹੜੀ ਭਾਲ ਹੈਗੀ ਹੈ ਉਹ ਕਰਨ 'ਚ ਲੱਗੇ ਹੋਏ ਹੈ। ਲੇਕਿਨ ਇਹਦੇ 'ਚ ਇੱਕ ਡਰ ਵਾਲੀ ਗੱਲ ਜਿਹੜੀ ਹੈਗੀ ਹੈ ਕਿ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ ਹੈ ਹਾਈਵੇ ਨੂੰ, ਜੰਮੂ ਕਟੜਾ ਹਾਈਵੇ ਜਿਹੜਾ ਹੈਗਾ, ਦਿੱਲੀ ਕਟੜਾ ਹਾਈਵੇ ਨੂੰ ਲੈ ਕੇ, ਉੱਥੇ ਜਮਾਵੜਾ ਬਹੁਤ ਲੱਗਿਆ ਹੈ ਕਿਸਾਨਾਂ ਦਾ। ਤੇ ਜੰਗਲਾਤ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਤੇ ਜਿਹੜੇ ਸੂਤਰ ਨੇ ਉਹ ਕਹਿ ਰਹੇ ਨੇ ਕਿ ਅਗਰ ਇਹ ਤੇਂਦੂਆ ਉਧਰਲੇ ਪਾਸੇ ਨੂੰ ਨਿਕਲ ਗਿਆ ਤਾਂ ਇਹ ਤੇਂਦੂਆ ਤਾਂ ਵੈਸੇ ਵੀ ਖੂੰਖਾਰ ਹੋ ਚੁੱਕਿਆ ਹੈ। ਜਿਹੜੀਆਂ ਤਸਵੀਰਾਂ ਕਈ ਐਸੀਆਂ ਜਿਹੜੀ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ, ਜਿਹਦੇ 'ਚ ਇਹ ਤੇਂਦੂਆ ਕਈ ਜਾਨਵਰਾਂ ਨੂੰ ਖਾਂਦੇ ਦਿਖ ਰਿਹਾ ਹੈ CCTV ਦੇ ਵਿੱਚ, ਕਿ ਅਗਰ ਇਹ ਉਧਰਲੇ ਪਾਸੇ ਨੂੰ ਚਲਾ ਗਿਆ ਤਾਂ ਨੁਕਸਾਨ ਜ਼ਿਆਦਾ ਵੀ ਹੋ ਸਕਦਾ ਹੈ। ਲੇਕਿਨ ਫਿਲਹਾਲ 24 ਘੰਟੇ ਤੋਂ ਉੱਪਰ ਹੋ ਗਏ ਨੇ, ਇਹ ਤੇਂਦੂਆ ਹਾਲੇ ਤੱਕ ਨਿਗਾਹ 'ਚ ਨਹੀਂ ਆ ਸਕਿਆ ਹੈਗਾ। ਤੇ ਦੇਖਣ ਵਾਲੀ ਗੱਲ ਹੋਏਗੀ ਕਿ ਕਿਆ ਜੰਗਲਾਤ ਵਿਭਾਗ ਦੀ ਜਿਹੜੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਹੁਣ ਇਸ ਤੇਂਦੂਏ ਨੂੰ ਪਕੜਨ 'ਚ ਕਾਮਯਾਬ ਹੋਣਗੀਆਂ ਜਾਂ ਹਾਲੇ ਹੋਰ ਸਮਾਂ ਲੱਗੂਗਾ। Punjab Tak ਦੇ ਲਈ patiala ਤੋਂ ਮਨੀਸ਼ ਕੌਸ਼ਲ।